ਸੰਗਤ ਜੀ, ਕੱਲ ਤੁਹਾਡੇ ਨਾਲ ਇੱਕ ਵੀਡੀਓ ਸਾਂਝੀ ਕੀਤੀ ਸੀ ਜੋ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਸੀ। ਮੁੱਖ ਮੰਤਰੀ ਜਿਸ ਦੀ ਪੰਜਾਬ ਪੁਲਿਸ ਵੱਲੋਂ ਬਹੁਤ ਬੇਰਹਿਮੀ ਨਾਲ ਕੁੱਟਮਾਰ ਕੀਤੀ ਗਈ ਸੀ। ਸਿੱਧੇ ਸਾਦੇ ਬੰਦੇ ਦੀ ਇਸ ਤਰ੍ਹਾਂ ਕੁੱਟਮਾਰ ਕਰਨੀ ਜਾਂ ਫਿਰ ਕੇਸਾਂ ਤੋਂ ਫੜ ਕੇ ਘੜੀਸਣਾ ਜਾਂ ਡੰਡਿਆਂ ਨਾਲ, ਅਸੀਂ ਜਿਵੇਂ ਕਿ ਦੇਖਿਆ ਹੈ। ਵੀਡੀਓ ਮੈਂ ਇਸ ਕਰਕੇ ਤੁਹਾਡੇ ਨਾਲ ਨਹੀਂ ਸਾਂਝੀ ਕਰ ਸਕਦੀ ਕਿਉਂਕਿ YouTube ਦੇ ਕੁਝ ਰੂਲ ਐਂਡ ਰੈਗੂਲੇਸ਼ਨ ਹੁੰਦੇ ਨੇ, ਜਿਸ ਕਰਕੇ ਅਸੀਂ ਵੀਡੀਓ ਨਹੀਂ ਵਿਖਾ ਸਕਦੇ। ਪਰ ਜਿਵੇਂ ਕਿ ਸੋਸ਼ਲ ਮੀਡੀਆ ਦੇ ਕਈ ਹੋਰ ਪਲੇਟਫਾਰਮ ਨੇ, ਜਿਵੇਂ ਕਿ ਫੇਸਬੁੱਕ ਜਾਂ ਇੰਸਟਾਗ੍ਰਾਮ, ਉਸ ਦੇ ਉੱਤੇ ਅਸੀਂ ਦੇਖੀ ਹੈ, ਉਹ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋਈ ਹੈ, ਜਿਸ ਵਿੱਚ ਉਸ ਬੱਚੇ ਦੀ ਕੁੱਟਮਾਰ ਬਹੁਤ ਬੁਰੀ ਤਰ੍ਹਾਂ ਕੀਤੀ ਜਾ ਰਹੀ ਹੈ। ਇੱਥੇ ਸੰਗਤ ਜੀ, ਦੱਸਣਯੋਗ ਗੱਲ ਇਹ ਵੀ ਹੈ ਕਿ ਠੀਕ ਹੈ, ਉਸ ਦੀ ਇੱਕ ਹੋਰ ਵੀਡੀਓ ਵਾਇਰਲ ਹੋਈ ਹੈ ਜਿਸ ਵਿੱਚ ਉਹ ਕਿਰਪਾਨ ਲੈ ਕੇ ਜਾਂ ਇੱਟਾਂ ਦੇ ਨਾਲ ਕਿਸੇ ਦਾ ਗੇਟ ਭੰਨਦਾ ਪਿਆ ਹੈ। ਇਹਨਾਂ ਸਭ ਨੂੰ ਦੇਖਦੇ ਹੋਏ ਜੇਕਰ ਅਸੀਂ ਸੋਚਦੇ ਹਾਂ ਉਹ ਕਿਸੇ ਤਰ੍ਹਾਂ ਨਾਲ ਪਰੇਸ਼ਾਨ ਹੈ ਜਾਂ ਕਿਸੇ ਡਿਪਰੈਸ਼ਨ ਦੇ ਵਿੱਚ ਹੈ, ਜੇਕਰ ਉਹ ਮਾਨਸਿਕ ਤੌਰ ਤੇ ਠੀਕ ਵੀ ਨਹੀਂ ਹੈ ਜਾਂ ਉਹ ਠੀਕ ਵੀ ਹੈ, ਪਰ ਇਸ ਤਰ੍ਹਾਂ ਦੇ ਨਾਲ ਕਿਸੇ ਦੇ ਉੱਤੇ ਅਸੀਂ ਐਵੇਂ ਤਸ਼ੱਦਦ ਨਹੀਂ ਕਰ ਸਕਦੇ। ਖਾਸ ਕਰ ਜੇਕਰ ਕੋਈ ਮੈਂਟਲੀ ਡਿਸਟਰਬ ਹੁੰਦਾ ਹੈ ਜਾਂ ਫਿਰ ਕਿਸੇ ਡਿਪਰੈਸ਼ਨ ਦੇ ਵਿੱਚ ਹੁੰਦਾ ਹੈ ਤੇ ਉਸ ਨੂੰ ਸਗੋਂ ਅਸੀਂ ਹਲੀਮੀ ਨਾਲ, ਪਿਆਰ ਨਾਲ ਸਮਝਾਇਆ ਜਾਂਦਾ ਹੈ, ਨਾ ਕਿ ਉਸ ਦੀ ਇਸ ਤਰ੍ਹਾਂ ਕੁੱਟਮਾਰ ਕੀਤੀ ਜਾਂਦੀ ਹੈ। ਪਰ ਗੱਲ ਜੋ ਵੀ ਹੋਵੇ, ਜਿਵੇਂ ਕਿ ਗੱਲਾਂ ਦੋ ਤਿੰਨ ਸਾਹਮਣੇ ਆ ਰਹੀਆਂ ਨੇ, ਕਈ ਕਹਿੰਦੇ ਨੇ ਕੁੱਤੇ ਨੂੰ ਮਾਰਨ ਦੇ ਕਰਕੇ ਪੁਲਿਸ ਸੱਦ ਲਿੱਤੀ ਗਈ। ਜੋ ਵੀਡੀਓ ਦੇ ਵਿੱਚ ਅਸੀਂ ਦੇਖ ਰਹੇ ਹਾਂ, ਉਸ ਦੇ ਵਿੱਚ ਉਹ ਰੌਲਾ ਪਾ ਰਿਹਾ ਹੈ, ਆਪਣੇ ਮਨ ਦੀ ਭੜਾਸ ਕੱਢ ਰਿਹਾ ਹੈ, ਕਿਸੇ ਦਾ ਦਰਵਾਜ਼ਾ ਗੇਟ ਜ਼ੋਰ-ਜ਼ੋਰ ਦੀ ਖੜਕਾ ਰਿਹਾ ਹੈ। ਪਤਾ ਨਹੀਂ ਉਸ ਨੇ ਹੱਥ ਵਿੱਚ ਡੰਡਾ ਲਿੱਤਾ ਹੋਇਆ ਜਾਂ ਕਿਰਪਾਨ ਹੈ, ਨਹੀਂ ਜਾਣਦੇ। ਬਟ ਹਾਂਜੀ, ਉਹਦੇ ਵਿੱਚ ਇਹ ਹੈ ਕਿ ਉਹ ਇੱਟਾਂ ਚੱਕ ਕੇ ਉਹ ਗੇਟ ਦੇ ਉੱਤੇ ਮਾਰ ਰਿਹਾ ਹੈ। ਅਸੀਂ ਨਹੀਂ ਜਾਣਦੇ ਕਿ ਪਿੱਛੇ ਕੀ ਕਾਰਨ ਹੈ, ਪਰ ਜਿਸ ਤਰ੍ਹਾਂ ਦੇ ਨਾਲ ਪੁਲਿਸ ਉਸ ਨੂੰ ਮਾਰ ਰਹੀ ਹੈ, ਇੱਕ ਕੇਸਾਧਾਰੀ ਬੱਚੇ ਨੂੰ, ਸਿੱਖ ਨੌਜਵਾਨ ਨੂੰ ਇਸ ਤਰ੍ਹਾਂ ਕੇਸਾਂ ਤੋਂ ਧੂ ਧੂ ਕੇ ਮਾਰਿਆ ਜਾ ਰਿਹਾ ਹੈ, ਇਹ ਵੀ ਬਹੁਤ ਹੀ ਨਿੰਦਣਯੋਗ ਗੱਲ ਹੈ। ਜਿਵੇਂ ਕਿ ਅਸੀਂ ਵੀਡੀਓ ਦੇ ਵਿੱਚ ਦੇਖ ਰਹੇ ਹਾਂ, ਉਹ ਪੁਲਿਸ ਵਾਲਿਆਂ ਨੂੰ, ਇੱਕ ਸਰਦਾਰ ਬੰਦੇ ਨੂੰ ਵੀ ਗੁਰੂ ਸਾਹਿਬ ਦਾ ਵਾਸਤਾ ਦੇ ਰਿਹਾ ਹੈ ਵੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਵਾਸਤਾ ਹੈ, ਤੁਸੀਂ ਮੈਨੂੰ ਛੱਡ ਦਿਓ। ਜਾਂ ਉਹ ਉਹਨਾਂ ਦੀ ਮਾਰ ਤੋਂ ਇੰਨਾ ਕੁ ਜ਼ਿਆਦਾ ਘਬਰਾ ਗਿਆ, ਇਤਨਾ ਜ਼ਿਆਦਾ ਪਰੇਸ਼ਾਨ ਹੋ ਗਿਆ, ਉਹ ਕਹਿੰਦਾ ਹੈ ਕਿ ਸਿੱਧਾ ਮੇਰੇ ਢਿੱਡ ਵਿੱਚ ਚਾਕੂ ਹੀ ਮਾਰ ਦਿਓ, ਮੈਨੂੰ ਜਾਨੋਂ ਹੀ ਖਤਮ ਕਰ ਦਿਓ। ਸੋ ਸੰਗਤ ਜੀ, ਤੁਹਾਡੇ ਵੀ ਇਹਨਾਂ ਦੋਨਾਂ ਵੀਡੀਓਜ਼ ਨੂੰ ਦੇਖ ਕੇ ਕੀ ਵਿਚਾਰ ਨੇ, ਤੁਸੀਂ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਵੀਡੀਓ ਨੂੰ ਲਾਈਕ ਜ਼ਰੂਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।